ਘਰ ਵਿੱਚ ਇਕੱਲੀ ਔਰਤ ਨੂੰ ਦੇਖ ਕੇ ਲੁਟੇਰੇ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਬੇਹੋਸ਼ ਕਰ ਦਿੱਤਾ। ਘਰ ਵਿੱਚ ਰੱਖੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰਕੇ ਫਰਾਰ ਹੋ ਗਿਆ। ਘਟਨਾ ਮਾਨਸਾ ਦੇ Budhlada ਸ਼ਹਿਰ ਦੀ ਹੈ, ਜਿੱਥੇ ਓਵਰਬ੍ਰਿਜ ਦੇ ਕੋਲ ਰਹਿੰਦੇ ਸੁਰਿੰਦਰ ਕੁਮਾਰ ਪੈਟਰੋਲ ਪੰਪ ਵਾਲਿਆਂ ਦੇ ਘਰ ਇੱਕ ਪਗੜੀਧਾਰੀ ਨੌਜਵਾਨ ਨੇ ਘਰ ਵਿੱਚ ਮੌਜੂਦ ਸੁਰਿੰਦਰ ਕੁਮਾਰ ਦੀ ਪਤਨੀ ਸਰਿਤਾ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਅਤੇ ਜ਼ਖਮੀ ਕਰ ਦਿੱਤਾ। ਫਿਰ ਘਰ ਵਿੱਚ ਰੱਖੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰਕੇ ਫਰਾਰ ਹੋ ਗਿਆ। ਦੋਸ਼ੀ ਸੀਸੀਟੀਵੀ ਵਿੱਚ ਦਿਖਾਈ ਦੇ ਰਿਹਾ। ਮਹਿਲਾ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰਿਤਾ ਦੇਵੀ ਦੇ ਪਤੀ ਸੁਰਿੰਦਰ ਕੁਮਾਰ ਨੇ ਦੱਸਿਆ, ਜਦੋਂ ਉਹ ਘਰ ਆਇਆ ਤੇ ਉਸਨੇ ਆਪਣੀ ਪਤਨੀ ਦੀ ਹਾਲਤ ਦੇਖੀ ਤਾਂ ਘਬਰਾ ਗਿਆ, ਕਿਉਂਕਿ ਉਸ ਦੀ ਪਤਨੀ ਘਰ ਵਿੱਚ ਇਕੱਲੀ ਸੀ ਅਤੇ ਬੱਚੇ ਬਾਹਰ ਗਏ ਹੋਏ ਸਨ। ਕਿਸੇ ਤਰ੍ਹਾਂ ਉਸਨੇ ਸਰਿਤਾ ਨੂੰ ਹਸਪਤਾਲ ਪਹੁੰਚਾਇਆ ਅਤੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਮੌਕੇ ਦਾ ਨਿਰੀਖਣ ਕੀਤਾ ਅਤੇ ਘਰ ਦੇ ਕੋਲ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ, ਜਿਸ ਦੇ ਚਲਦੇ ਪੁਲਿਸ ਨੇ ਲੁਟੇਰਿਆਂ ਨੂੰ ਜਲਦੀ ਹੀ ਕਾਬੂ ਕਰਨ ਦਾ ਭਰੋਸਾ ਦਿੱਤਾ ਹੈ।
ਮਤਲਬ ਤਿੰਨ ਵਜੇ ਤੋਂ ਬਾਅਦ ਮੇਰੀ ਵਾਈਫ ਘਰ ਵਿੱਚ ਇਕੱਲੀ ਸੀ। ਮੈਂ ਪੈਟਰੋਲ ਪੰਪ ਤੇ ਗਿਆ ਹੋਇਆ ਸੀ, ਮੇਰੇ ਬੱਚੇ ਆਪਣੇ ਨਾਨਕੇ ਗਏ ਹੋਏ ਸੀਗੇ, ਮੇਰਾ ਬੇਟਾ ਉਹਨਾਂ ਨੂੰ ਲੈਣ ਗਿਆ ਸੀ ਅੱਜ। ਤੇ ਕੋਈ ਆਦਮੀ, ਮਤਲਬ ਉਹਨਾਂ ਨੂੰ ਭੇਤ ਹੋਵੇ ਜਾਂ ਕੋਈ, ਉਹਨੇ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਸਾਡੇ ਘਰ ਵਿੱਚ ਐਂਟਰ ਕੀਤਾ। ਇਕੱਲੀ ਨੂੰ ਦੇਖ ਕੇ ਉਹਨੂੰ ਆਉਂਦੇ ਸਾਰ ਕੁੱਟਣਾ ਸ਼ੁਰੂ ਕਰਤਾ ਕਿ ਸਾਨੂੰ ਰੁਪਈਏ ਦੇ, ਪੈਸੇ ਦੇ, ਪੈਸੇ ਦੇ, ਪੈਸੇ ਦੇ। ਉਹਨੇ ਮੈਨੂੰ ਪਤਾ ਨਹੀਂ, ਬੰਦਿਆਂ ਨੂੰ ਪਤਾ ਨਹੀਂ, ਮੈਨੂੰ ਪ- ਨੂੰ ਨਹੀਂ ਪਤਾ ਹੈ। ਉਹਦੇ ਮਤਲਬ ਬੜੇ ਜ਼ੋਰ ਦੇ ਮੁੱਕੀਆਂ ਤੇ ਕੁੱਟ ਕੇ ਇੰਨਾ ਆ ਬਲੀਡਿੰਗ ਕਰਕੇ ਦੇ ਕੇ, ਤੁਸੀਂ ਦੇਖ ਰਹੇ ਹੋ ਜਿਹੜੀ ਇੰਨੀ ਬਲੀਡਿੰਗ ਕੀਤੀ ਹੈ ਤੋ ਔਰ ਉਹਨੂੰ ਬੇਹੋਸ਼ ਕਰਕੇ ਸਿੱਟ ਗਏ ਔਰ ਸਮਾਨ ਅਲਮਾਰੀਆਂ ਚੋਂ ਕੱਢ ਕੇ ਲੈ ਗਏ ਸਾਰਾ। ਤੇ ਅਸੀਂ ਆਪਣਾ ਅਹ ਜਦੋਂ ਮੈਂ ਆਇਆ ਤਾਂ ਘਰ ਵਿੱਚ ਇਹ ਇਹ ਗੇਟ ਨੂੰ ਲੌਕ ਕਰ ਗਏ ਫਰੰਟ ਤੋਂ ਅੱਗੋਂ। ਤੇ ਜਦੋਂ ਅਸੀਂ ਦ- ਮੈਂ ਆ ਕੇ ਜਦੋਂ ਬਾਹਰ ਖੋਲ੍ਹਿਆ ਤਾਂ ਆ ਕੇ ਉਹ ਮੈਂ ਤਾਂ ਦੇਖ ਕੇ ਮੇਰੀ ਵੀ ਹੋਸ਼ ਉੱਡ ਗਈ। ਮੈਂ ਉਹਨਾਂ ਨੂੰ ਬੜੀ ਉਸ ਨਾਲ ਮੁਸ਼ਕਲ ਨਾਲ ਚੱਕਿਆ, ਸੰਭਾਲਿਆ ਤੇ ਹਸਪੀਟਲ ਲੈ ਕੇ ਗਿਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਡਾਕਟਰ ਸਾਹਿਬ ਨੇ ਕੀ ਹੁਣ ਸਥਿਤੀ ਹੈ, ਕੀ ਇੱਥੇ ਲੈ ਗਏ ਨੇ ਕਿੱਥੇ। ਮੈਂ ਖੁਦ ਮੈਂ ਆਪ ਪਰੇਸ਼ਾਨ ਹੋ ਰਿਹਾ, ਮੇਰੀ ਬਹੁਤ ਘਬਰਾਹਟ ਹੋ ਰਹੀ ਹੈ ਮੈਨੂੰ। ਪਹਿਲਾਂ ਛੋਟੇ ਮੁਲਾਜ਼ਮ ਆਏ ਸੀਗੇ ਦੋ ਤਿੰਨ ਵਜੇ ਉਹ ਆਏ ਸੀ, ਉਹ ਦੇਖ ਕੇ ਚਲੇ ਗਏ ਮੌਕਾ ਵਾਰਦਾਤ। ਫਿਰ ਉਹਨਾਂ ਨੇ ਇਹ ਵਿਜੇ ਵਕੀਲ ਜੀ ਆਏ ਸੀ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ। ਉਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਫੋਨ ਕੀਤੇ ਤਾਂ ਐਸਪੀਡੀ ਐਸਪੀ ਸਾਹਿਬ ਆਏ ਸੀਗੇ, ਉਹਨਾਂ ਨੇ ਅਹ ਸਾਰੇ ਮੌਕਾ ਵਾਰਦਾਤ ਦੇਖ ਕੇ ਉਹ ਵੀ ਚਲੇ ਗਏ। ਉਹ ਕਹਿੰਦੇ ਅਸੀਂ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਉਮੀਦ ਹੈ ਵੀ ਅਹ, ਇਹ ਕੇਸ ਨੂੰ ਜਲਦੀ ਸੋਲਵ ਕਰ ਲੈਣਗੇ।
ਐਸਪੀਡੀ ਅਨਿਲ ਕੁਮਾਰ ਨੇ ਦੱਸਿਆ ਕਿ ਫਿੰਗਰਪ੍ਰਿੰਟ ਮਾਹਰਾਂ ਦੀ ਮਦਦ ਲਈ ਜਾ ਰਹੀ ਹੈ ਤੇ ਲੁਟੇਰੇ ਨੂੰ ਜਲਦੀ ਕਾਬੂ ਕਰ ਲਿਆ ਜਾਏਗਾ।
ਪੁਲਿਸ ਦੇਖ ਰਹੀ ਹੈ, ਸਾਰਾ ਚੈੱਕ ਕਰ ਰਹੀ ਹੈ, ਸੀਸੀਟੀਵੀ ਕੈਮਰਿਆਂ ਤੋਂ ਮਦਦ ਲੈ ਰਹੇ ਆ। ਬਾਕੀ ਜਿਹੜੇ ਇੱਥੇ ਕੋਈ ਇਹੋ ਜਿਹਾ ਹੈਗਾ ਗਰੋਹ, ਉਹਨਾਂ ਬਾਰੇ ਕਰ ਰਹੇ ਆਇਡੈਂਟੀਫਾਈ। ਤੇ ਜਿਹੜਾ ਨੁਕਸਾਨ ਆ, ਉਹ ਲੇਡੀ ਦੇ ਮਤਲਬ ਕੋਈ ਵੈਪਨ ਨਹੀਂ ਯੂਜ਼ ਕੀਤਾ, ਹੱਥਾਂ ਨਾਲ ਹੀ ਮੁੱਕੇ ਮਾਰ ਕੇ ਉਹਦਾ ਨੁਕਸਾਨ ਕੀਤਾ ਫੇਸ ਦਾ।
ਤੇ ਉਹ ਤੋਂ ਪੁੱਛਿਆ ਵੀ ਉਹਦਾ ਜਿਹੜਾ ਹੈਗਾ ਕੋਈ ਬਹੁਤਾ ਨੁਕਸਾਨ ਜ਼ਿਆਦਾ ਤਾਂ ਨਹੀਂ ਨਹੀਂ। ਫਿੰਗਰਪ੍ਰਿੰਟ ਚੁਕਾ ਰਹੇ ਆ, ਦੇਖ ਰਹੇ ਆ ਤੇ ਪਾਰਟੀਆਂ ਭੇਜੀਆਂ ਜਿੱਥੇ ਜਿੱਥੇ ਸਾਨੂੰ ਸ਼ੱਕ ਸੀਗਾ, ਹੋ ਸਕਦਾ ਰਾਤ ਨੂੰ ਫੜ ਲਈਏ ਅਸੀਂ। ਇਹ ਕਾਰਵਾਈ ਤਾਂ ਇਹੀ ਹੈ, ਕੇਸ ਰਜਿਸਟਰ ਕਰਕੇ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਜਲਦ ਫੜਾਂਗੇ।
Budhlada ਤੋਂ ਅਮਿਤ ਚਾਵਲਾ ਦੇ ਨਾਲ ਅਰਵਿੰਦ ਗਰਗ ਦੀ report, A T V news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।